ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋ? ਆਪਾਂ ਆਪਣਾ ਸ਼ੈੱਡ ਕਰ ਚੱਲੇ ਕੰਪਲੀਟ ਤੇ ਹੁਣ ਚੱਲੇ ਆਪਾਂ ਘੋੜੇ ਤੇ ਆਪਦੇ ਤੇ। ਇਹ ਦਵਾਈ ਤੇ ਆਪਾਂ ਪਹਿਲਾਂ ਮੈਂ ਆਪਦੀ ਦਵਾਈ ਲੈ ਕੇ ਆਉਣੀ ਮੁਕਤਸਰ ਸਾਹਿਬ ਤੋਂ ਤੇ ਫੇਰ ਜਾਣਾ ਘੋੜਾ ਲੈ ਕੇ। ਗੱਡੀ ਲੋਡ ਹੋਈ ਪਈ ਪੰਪ ਤੇ, ਤੇ ਲੈ ਕੇ ਫਿਰ ਆਪਾਂ ਚੱਲਦੇ ਆਂ ਗੁਜਰਾਤ। ਅੱਜ ਆ ਉੱਪਰਲੀਆਂ ਸਲੇਟਾਂ ਮੈਂ ਭੇਜ ਦੇਣੀਆਂ, ਘਰ ਭੇਜ ਦੂੰਗਾ ਉੱਥੋਂ ਗੁਰੂ ਹਰਸਹਾਏ ਤੋਂ ਲੈ ਕੇ। ਤੇ ਮਿਸਤਰੀ ਕਹਿੰਦਾ ਕਿ ਮੈਂ ਫਿੱਟ ਆਪੇ ਕਰ ਦੂੰਗਾ, ਉਹਦਾ ਲੇਵਲ ਉੱਪਰ ਹੀ ਰਹਿ ਗਿਆ ਕੱਲ੍ਹ। ਇਸ ਜਗ੍ਹਾ ਤੇ ਪਹਿਲਾਂ ਇੱਕ ਪਾਈਪ ਲੱਗੀ ਹੋਈ ਸੀ ਵਿੱਚ, ਇਸ ਜਗ੍ਹਾ ਤੋਂ ਸਿੱਧਾ ਥੱਲੇ ਪਾਈਪ ਕੱਢ ਦਿੱਤੀ ਆ, ਸ਼ੈੱਡ ਕਰ ਦਿੱਤਾ ਫੁੱਲ ਵੱਡਾ। ਗਾਡਰ ਦੇ ਵਿੱਚ ਥੱਲੇ ਕੈਂਚੀ ਮਾਰ ਕੇ ਥੱਲੇ, ਇੱਥੇ ਪਹਿਲਾਂ ਪਾਈਪ ਪਈ ਹੋਈ ਸੀ, ਇੱਥੇ ਹੁਣ ਗਾਡਰ ਦੋ ਪਾ ਦਿੱਤੇ ਜੋੜ ਕੇ, ਥੱਲੇ ਕੈਂਚੀ ਤੇ ਸ਼ੈੱਡ ਕਰਤਾ ਫੁੱਲ ਖੁੱਲ੍ਹਾ। ਠੀਕ ਹੈ ਜੀ। ਆਪਾਂ ਪੰਪ ਤੇ ਪਹੁੰਚ ਗਏ ਆਂ ਗੱਡੀ ਕੋਲ ਤੇ ਗੱਡੀ ਡੀਜ਼ਲ ਪੈ ਰਿਹਾ ਆ। ਇੱਥੋਂ ਆਪਾਂ ਟੈਂਕੀਆਂ ਦੋਵੇਂ ਫੁੱਲ ਕਰਾ ਲਵਾਂਗੇ। ਦੋ ਤਾਂ ਨਹੀਂ ਟੈਂਕੀਆਂ, ਇੱਕ ਹੀ ਆ ਤੇ ਇੱਕ 40 ਲੀਟਰ ਦਾ can ਆ। ਇੱਥੋਂ ਫੁੱਲ ਕਰਾਈਆਂ ਤੇ ਆਪਣਾ ਗੁਜਰਾਤ ਪਹੁੰਚ ਜਾਂਗੇ ਆਪਾਂ। ਵਾਪਸੀ ਤੇ ਫੇਰ ਉੱਥੋਂ ਲੈ ਲਾਂਗੇ ਕਿਤੇ ਨਾ ਕਿਤੇ ਪੰਪ ਤੋਂ ਤੇਲ। 22-23 ਹਜ਼ਾਰ ਦਾ ਪੈ ਗਿਆ ਆ, ਤਕਰੀਬਨ 30,000 ਦਾ ਡੀਜ਼ਲ ਆਊਗਾ ਦੋ ਟੈਂਕੀਆਂ ਦੇ ਵਿੱਚ। ਇਹ can ਆਪਾਂ ਭਰਨਾ ਆ। ਓ ਵਾਹਿਗੁਰੂ ਮਾਲਕਾ। ਰਾਣੀ ਸੁੰਦਰਾ ਬਿਲਕੁਲ ਰੈਡੀ ਹੋਈ ਖੜ੍ਹੀ ਆ। ਚੁੰਘੀਆਂ ਭਰਦੀ ਜਾਊ, ਚੁੰਘੀਆਂ। ਇਹ ਡਰਾਈਵਰ ਦੀ ਲਾਈਫ ਆ।
ਦੁਨੀਆ ਹੋਰ ਵੀ ਤੇਲ ਪਵਾ ਰਹੀ ਆ, ਉਹ ਤੇਲ ਪਵਾ ਕੇ ਘਰ ਨੂੰ ਜਾਣਾ ਆ ਸ਼ਾਮ ਨੂੰ, ਤੇ ਇੱਧਰ ਡਰਾਈਵਰ ਨੇ ਸ਼ਾਮ ਨੂੰ ਘਰੋਂ ਘਰ ਛੱਡ ਜਾਣਾ ਆ। ਥੋੜ੍ਹੀ ਸਾਡੀ ਉਲਟੀ ਜ਼ਿੰਦਗੀ ਆ। ਟੈਂਕੀ ਤਾਂ ਹੋ ਗਈ ਆਪਣੀ ਫੁੱਲ ਇੱਕ ਤਾਂ।
ਕਰਦੇ ਕਰਦੇ ਫੁੱਲ।
ਬਸ 10-15 ਲੀਟਰ ਹੋਰ ਡੀਜ਼ਲ ਪਏਗਾ ਵਿੱਚ ਇਹ ਤਾਂ।
अभी कम से कम ज़्यादा नहीं तो 20 ਲੀਟਰ ਡੀਜ਼ਲ ਡਲ ਜਾਣਾ।
ਕਰਾ ਕੇ ਫੁੱਲ, ਫਿਰ ਨਿਕਲਦੇ ਆਂ ਵਤਨਾਂ ਨੂੰ। ਇਸ ਵੇਲੇ ਸ਼ਾਮ ਦੇ ਵੇਲੇ ਜਦੋਂ ਬੰਦਾ ਘਰੋਂ ਨਿਕਲਦਾ ਹੈ ਨਾ, ਉਹ ਨਿਕਲਣ ਵਾਲੇ ਨੂੰ ਹੀ ਪਤਾ ਹੁੰਦਾ ਆ ਕਿ ਛੱਟਾ ਪੈਟਰੋਲ ਦਾ ਮਾਰਾਂ, ਜਿਹੜੇ ਮੱਚਦੇ ਨੇ ਮੱਚ ਲੈਣ ਦੇ। ਇਹ ਆਪਾਂ ਪਹੁੰਚ ਗਏ ਆਂ ਰਾਜਸਥਾਨ, ਤੇ ਰਾਜਸਥਾਨ ਦੀ ਪਹਿਲੀ ਚਾਹ ਆ ਆਪਣੀ। ਪਹਿਲੀ ਚਾਹ ਆ ਤਾਂ ਫੁੱਲ ਚਾਅ ਆ। ਤਕਰੀਬਨ 11:30, 12 ਦਾ ਟਾਈਮ ਆ, ਆਪਾਂ ਸੰਗਰੀਆ ਤੋਂ ਪਿੱਛੇ ਆ, ਹਨੂਮਾਨਗੜ੍ਹ ਵਾਲੀ ਸਾਈਡ ਤੇ। ਤੇ ਰਾਜਸਥਾਨ ਦੇ ਵਿੱਚ ਐਂਟਰ ਹੋ ਗਏ ਆ, ਪੰਜਾਬ ਛੱਡ ਦਿੱਤਾ, ਤਕਰੀਬਨ 15-10 ਕੁ ਕਿਲੋਮੀਟਰ ਆਪਾਂ ਅੱਗੇ ਆ ਗਏ ਆ। ਤੇ ਮੈਂ ਕਿਹਾ ਹੋਟਲ ਦੇ ਨਾਲੇ ਟਾਇਰ ਟੂਰ ਚੈੱਕ ਕਰ ਲਈਏ ਤੇ ਨਾਲੇ ਚਾਹ ਵੀ ਕੱਪ ਕੱਪ ਪੀ ਲਈਏ। ਵਾਟਰ ਕੂਲਰ ਐਂ ਭਰ ਕੇ ਰੱਖਿਆ ਠੰਡੇ ਪਾਣੀ ਦੀ, ਜਿਵੇਂ ਦੁਨੀਆ ਬੜੀ ਪਿਆਸੀ ਆਉਣ ਡਈ ਆ। ਤੇ ਜਿਹੜਾ ਕੋਈ ਆਉਂਦਾ, ਦੋ ਘੁੱਟਾਂ ਪਾਣੀ ਪੀ ਕੇ ਤੇ ਵਾਟਰ ਕੂਲਰ ਉਵੇਂ ਫੇਰ ਬੰਦ ਕਰਕੇ ਰੱਖ ਦਿੰਦਾ। ਆਪਾਂ ਇੱਥੇ ਇਸ ਟਾਈਮ ਖੜ੍ਹੇ ਹੋਏ ਆਂ ਲੂਣਕਰਨਸਰ ਤੋਂ ਪਹਿਲਾਂ, ਤੇ ਪਿੱਛੇ ਹੈਗਾ ਰਾਜਸਥਾਨੀ ਵੈਸ਼ਨੂ ਹੋਟਲ, ਤੇ ਅੱਗੇ ਆ ਪਾਰਕਿੰਗ ਜਿਹੜੀ ਰੋਡ ਦੀ ਬਣੀ ਹੋਈ ਆ, ਭਾਰਤਮਾਲਾ ਰੋਡ ਦੀ। ਇਹ ਭਾਰਤਮਾਲਾ ਰੋਡ ਆ ਗਿਆ। ਤੇ ਗੱਡੀ ਕਰਵਾ ਰਹੇ ਆ ਗਰੀਸ।
ਮੈਂ ਕਿਹਾ ਚੱਲ ਕਰਵਾ ਲਈਏ, ਕਰਵਾ ਲੈਣੀ ਚਾਹੀਦੀ ਹੈ। ਗਰੀਸ ਕਚਰੇ ਵਾਲਾ ਕਿ ਦੂਜਾ ਹੈ?
ਗਰੀਸ ਨਵਾਂ ਹੈ ਭਾਜੀ।
ਹੈਂ?
ਨਵਾਂ ਗਰੀਸ ਹੈ, ਕਚਰੇ ਵਾਲਾ ਥੋੜੀ ਹੈ।
ਉਹ ਯਾਰ, ਅੱਗੇ ਪਾਰਕਿੰਗ ਦਾ ਉਸ ਦਿਨ ਮੈਂ ਕਰਵਾਈ ਗੱਡੀ ਤੋਂ ਨਿਰਾ ਕਚਰਾ ਹੀ ਵਿੱਚ ਸੀ।
ਕਚਰਾ ਭਾਜੀ, ਇੰਨੀਆਂ ਬਰੀਕ ਨਿੱਪਲਾਂ ਹੁੰਦੀਆਂ, ਇਹਦੇ ਵਿੱਚੋਂ ਟੱਪਦਾ ਹੀ ਨਹੀਂ ਹੈ।
नहीं यार, पता क्या आया कि कचरा, वो मोटा कचरा नहीं, जैसे आप हाथ पे लगा के ऐसे करोगे ना, ऐसे, वो हाथ पे में कचरा बीच में महसूस होगा कि कचरा है बीच में। हाँ, वो खुद भी माना है, वो बोला है कि सरदार जी, 120 रुपए में हम ओरिजिनल ग्रीस कहाँ से लाएं? मैं कहा, चलो ओरिजिनल नहीं लाता या कम से कम साफ तो ले ले।
पाइप यार उधर पड़ी होगी यार, उधर वहाँ वो।
ਆਪਾਂ ਰਾਤ ਲੈ ਕੇ ਆਏ ਸੀ ਯੂਰੀਆ ਜਲਾਲਾਬਾਦ ਤੋਂ, ਤੇ ਯੂਰੀਆ ਬਿਲਕੁਲ ਘੱਟ ਸੀ, ਤੇ ਹੁਣ ਇੱਥੇ ਰੁਕੇ ਸਾਂ, ਤੇ ਮੈਂ ਕਿਹਾ ਚੱਲ ਜਿੰਨੇ ਚਿਰ ਦੇ ਵਿੱਚ ਗੱਡੀ ਗਰੀਸ ਹੁੰਦੀ ਹੈ ਤੇ ਆਪਾਂ ਓਨੇ ਚਿਰ 'ਚ ਯੂਰੀਆ ਪਾ ਲੈਨੇ ਆਂ। ਇਹ ਲਿਕੁਇਡ ਆ, DEF ਇਹਨੂੰ ਕਹਿੰਦੇ, DEF, ਹਾਂ। ਇਹਦਾ ਮਤਲਬ ਦੁਨੀਆ ਯਾਨੀ ਕਿ ਇੰਜਣ ਦੇ ਵਿੱਚ ਤੇ ਜਾਂਦਾ ਹੀ ਨਹੀਂਗਾ, ਰਹਿੰਦਾ ਤਾਂ ਸਲੈਂਸਰ ਦੇ ਉੱਪਰ ਹੀ ਹੈ, ਤੇ ਬਾਕੀ ਇਹਦੇ ਨਾਲ ਗੱਡੀ ਧੂੰਆਂ ਬਿਲਕੁਲ ਨਹੀਂ ਮਾਰਦੀ ਗੀ, ਪ੍ਰਦੂਸ਼ਣ ਰਹਿਤ ਆ ਇਹ। ਰਾਤ ਦੀ ਪਈ ਬਾਲਟੀ ਤੇ ਮੈਂ ਕਿਹਾ ਚੱਲ ਹੁਣ ਇੱਥੇ ਖੜ੍ਹੇ ਆਂ, 10 ਮਿੰਟ ਲੱਗ ਜਾਣੇ ਆ ਤੇ ਪਾ ਦਈਏ ਇਹਨੂੰ। ਟੈਂਕੀ ਖੋਲ੍ਹਣ ਲੱਗਾ ਤੇ ਟੈਂਕੀ ਇਹ ਸਾਰੀ ਹਿੱਲਣ ਡਈ ਆ ਥੱਲੋਂ, ਪਿੱਛੋਂ ਪੱਤੀ ਕੋਈ ਕਰੈਕ ਹੋ ਗਈ ਆ। ਤੇ ਮੈਂ ਦੇਖਿਆ ਤੇ ਮੈਂ ਕਿਹਾ ਚੱਲ ਇਹਦਾ ਕੋਈ ਨਾ ਕੋਈ ਹੁਣ ਹੱਲ ਕਰਕੇ ਜਾਣਾ ਪਊਗਾ, ਨਹੀਂ ਤੇ ਰਸਤੇ 'ਚ ਹੀ ਨਾ ਕਿਤੇ ਟੁੱਟ ਭੱਜ ਜਾਵੇ।